ਹਾਂਜੀ, ਸਵਾਗਤ ਹੈ ਜੀ ਤੁਹਾਡਾ ਸਾਡੇ ਪੇਜ ਤੇ। ਸਾਡੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਅਸੀਂ ਗੱਲਬਾਤ ਕਰਾਂਗੇ, ਇਹ ਗੱਲਬਾਤ ਦਾ ਜਿਹੜਾ ਵਿਸ਼ਾ ਹੈ, ਕੱਲ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਜਿਹੜੇ ਰਾਮਪੁਰੇ ਓਵਰਬ੍ਰਿਜ ਦਾ ਉਧਘਾਟਨ ਕਰਨ ਆਏ ਸੀਗੇ, ਉਹਦੇ ਸੰਬੰਧ ਦੇ ਵਿੱਚ ਹੈ। ਅੱਜ ਅਸੀਂ ਇਸ ਵਿਸ਼ੇ ਦੇ ਵਿੱਚ ਬਲਵਿੰਦਰ ਸਿੰਘ ਦੰਦੀਵਾਲ ਦੇ ਨਾਲ ਗੱਲਬਾਤ ਕਰਾਂਗੇ ਕਿ ਭਗਵੰਤ ਮਾਨ ਸਾਹਿਬ ਜਦੋਂ ਆਏ ਸੀ ਤਾਂ ਉੱਥੇ ਕਿੱਦਾਂ ਦਾ ਮਾਹੌਲ ਸੀ, ਕੀ ਵੀਵੀਆਈਪੀ ਕਲਚਰ ਆ ਜਿਹੜਾ ਉਹਨੂੰ ਕਿੰਨੀ ਕੁ ਪਹਿਲ ਦਿੱਤੀ ਗਈ ਆ, ਕਿਉਂਕਿ ਮਾਨ ਸਰਕਾਰ ਨੇ ਕਿਹਾ ਸੀ ਕਿ ਅਸੀਂ ਵੀਵੀਆਈਪੀ ਕਲਚਰ ਆ ਜਿਹੜਾ ਉਹਨੂੰ ਅਸੀਂ ਫੋਲੋ ਨਹੀਂ ਕਰਦੇ, ਪਰ ਇੱਥੇ ਇਸ ਸਮੇਂ ਕੁਝ ਹੋਰ ਹੀ ਦੇਖਣ ਨੂੰ ਮਿਲਿਆ। ਹਾਂਜੀ ਬਲਵਿੰਦਰ ਸਿੰਘ ਜੀ, ਕੱਲ ਜਿਹੜੇ ਭਗਵੰਤ ਮਾਨ ਸਾਹਿਬ ਆਪਣੇ ਪੰਜਾਬ ਦੇ ਮੁੱਖ ਮੰਤਰੀ ਨੇ ਉਹ ਆਏ ਸੀਗੇ, ਤਾਂ ਦੇਖਿਆ ਗਿਆ ਕਿ ਇੱਕ ਤਾਂ T P D Malwa ਕਾਲਜ ਦੇ ਕੋਲੇ ਬੈਰੀਕੇਡ ਵੱਡੇ ਵੱਡੇ ਲਾ ਕੇ ਪਹਿਲਾਂ ਤਾਂ ਰੋਡ ਨੂੰ ਇੱਥੇ ਜਾਮ ਕੀਤਾ, ਫਿਰ ਅਸੀਂ ਰਾਮਪੁਰੇ ਗਏ ਸੀ ਕੱਲ, ਸਮਾਂ ਸੀ ਦਸ ਸਾਢੇ ਦਸ ਵਜੇ ਦਾ, ਰਾਮਪੁਰੇ ਵੀ ਉਹ ਬੈਰੀਕੇਡ ਲਾ ਕੇ ਜਿਹੜਾ ਉਹ ਸਾਰਾ ਬੰਦ ਕੀਤਾ ਗਿਆ ਸੀ। ਤੁਸੀਂ ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਉਹਨਾਂ ਸਤਿ ਸ੍ਰੀ ਅਕਾਲ ਸਾਰੇ ਦਰਸ਼ਕਾਂ ਨੂੰ ਸਾਡੇ ਨੂੰ, ਜੋ ਸਾਡਾ ਇੰਨਾ ਸਾਨੂੰ ਪਿਆਰ ਦੇ ਰਹੇ ਹੈਗੇ ਭਰਮਾ, ਤੇ ਜਿੰਨੀ ਕੁ ਅਸੀਂ ਗੱਲ ਰੱਖ ਰਹੇ ਹਾਂਗੇ, ਚੱਲ ਜਿੰਨੀ ਸਮਝ ਹੁੰਦੀ ਆ ਆਪਣੋ ਆਪਣੀ। ਤੇ ਉਹਦੇ ਵਿੱਚ ਇਹ ਆ ਗਈ ਵੀ ਜਿਹੜਾ ਵੀ ਆਈ ਪੀ ਕਲਚਰ ਤੁਸੀਂ ਕਿਹਾ ਨਾ, ਉਹ ਤਾਂ ਮਹਾਰਾਜ ਸਰਤੌਜ ਦੂਜਿਆਂ ਨੂੰ ਟੱਪ ਗਏ। ਤੇ ਦੂਜੀ ਗੱਲ ਇਹ ਹੈਗਾ ਵੀ T P D Malwa ਕਾਲਜ ਦੇ ਸਾਹਮਣੇ ਇੱਕ ਜਿਹਨੂੰ ਅਸੀਂ ਫੱਤੋਆਣੀ ਕਹਿੰਦੇ ਹੁੰਦੇ ਸੀਗੇ, ਸਾਡੇ ਬਜ਼ੁਰਗਾਂ ਤੋਂ ਵੀ ਸੁਣਿਆਗਾ, ਤੇ ਇਹ ਫੱਤੋਆਣੀ ਢਾਬ ਵੱਜਦੀ ਸੀਗੀ
ਜਿੱਥੇ ਹੁਣ ਕਾਲਜ ਦੇ ਮੂਹਰੇ ਪਾਣੀ ਖੜਾ।
ਹਾਂ, ਜਿਹੜਾ ਕਾਲਜ ਦੇ ਮੂਹਰੇ ਹੈਗਾ ਉਹਨੂੰ ਫੱਤੋਆਣੀ ਢਾਬ ਕਹਿੰਦੇ ਸੀ। ਤੇ ਉੱਥੇ ਇੰਨਾ ਮੰਨ ਕੇ ਚੱਲ ਵੀ ਸ਼ੁੱਧ ਪਾਣੀ ਹੁੰਦਾ ਸੀ ਪਹਿਲਾਂ, ਤੇ ਜਿੱਥੇ ਹੁਣ ਆ ਕੇ ਸੀਵਰੇਜ ਦਾ ਪਾਣੀ ਡਿੱਗਦਾ ਗਾ, ਉਹ ਸੀਵਰੇਜ ਦਾ ਪਾਣੀ ਮਹਾਰਾਜ ਸਰਤੌਜ ਨੂੰ ਦਿਖਾਉਣ ਤੋਂ ਵੀ ਦਿਸੇ ਨਾ ਮਹਾਰਾਜ ਸਾਹਿਬ ਨੂੰ, ਉਹਦੇ ਮੂਹਰੇ ਜਿਵੇਂ ਕਨਾਤਾਂ ਲਾ ਦਿੰਦੇ ਉਹਨੇ ਪਰਦੇ ਲਾਤੇ ਚਿੱਟੇ ਰੰਗ ਦੇ, ਤੁਸੀਂ ਵੀਡੀਓ ਵੀ ਵਾਇਰਲ ਹੋਈਆਂ ਦੇਖੀਆਂ ਹੋਣਗੀਆਂ, ਤੇ ਵੀ ਉਹ ਮਹਾਰਾਜ ਦੇ ਮਹਾਰਾਜ ਨੂੰ ਨਾ ਪਤਾ ਲੱਗੇ ਸਰਤੌਜ ਨੂੰ। ਇਸ ਕਰਕੇ ਜਿਹੜੇ ਕੰਮ ਉਹ ਕਰਦੇ ਸੀਗੇ ਪਹਿਲਾਂ ਦੋਹੇ ਪਾਰਟੀਆਂ ਵਾਲੇ, ਜੇ ਉਹ ਪੰਜਾਹ ਪੈਸੇ ਕਰਦੇ ਸੀ, ਇਹ ਉਹਨੂੰ ਸੌ ਪੈਸੇ ਤੇ ਆ ਗਿਆ, ਇਹ ਰੁਪਈਆ ਕਰਦਾ, ਉਦੋਂ ਉਲਟ ਕਰਦਾ। ਇੱਕ ਤਾਂ ਐ ਹੁੰਦਾਗਾ ਵੀ ਉਹਦੇ 'ਚ ਸੁਧਾਰ ਹੋਇਆ ਹੋਵੇ, ਇਹ ਉਹਦੇ ਤੇ ਉਲਟ ਕਰਦਾਗਾ। ਦੂਜੀ ਗੱਲ ਇਹ ਹੈ ਕਿ ਵੀ ਦੋ ਦਿਨਾਂ ਤੋਂ ਜਿਹੜਾ ਸ਼ਹਿਰ ਦੇ ਵਿੱਚ ਇਹਨਾਂ ਨੇ ਲੋਕਾਂ ਦੀ ਸੰਘੀ ਘੁੱਟੀ ਆ, ਜਿਹੜਾ ਓਵਰ ਬ੍ਰਿਜ ਵੈਸੇ ਪਾਸ ਤਾਂ ਉਹ ਕਾਂਗਰਸ ਦੀ ਸਰਕਾਰ 'ਚ ਹੋਇਆਗਾ, ਉਦੋਂ ਪਹਿਲਾਂ ਕਾਂਗੜ ਉੱਥੇ ਲੱਡੂ ਵੀ ਵੰਡਿਆ, ਕਹਿੰਦਾ ਵੀ ਮੈਂ ਕਰਾਇਆ ਇਹ।
ਉਹਦਾ ਉਦਘਾਟਨ ਤਾਂ ਦੋ ਵਾਰੀ ਹੋ ਚੁੱਕਿਆ ਇਦੋਂ ਪਹਿਲਾਂ।
ਹਾਂ ਹਾਂ, ਵੈਸੇ ਉਹ ਲੋਕ ਤਾਂ ਆਪਦੇ ਆਪ ਹੀ ਲੰਘਣ ਲੱਗ ਗਏ ਸੀ, ਉਦਘਾਟਨ ਦੀ ਤਾਂ ਲੋੜ ਹੀ ਨਹੀਂ ਪਈ ਉਹਨੂੰ। ਤੇ ਕੁਛ ਬੱਚਾ ਸ਼ਹਿਰ ਵਾਸੀ ਜਿਹੜੇ ਸੋਸ਼ਲ ਵਰਕ ਕਰਦੇ ਹੈਗੇ, ਤੇ ਉਹਨਾਂ ਨੇ ਵੀ ਲੱਡੂ ਵੰਡ ਤੇ ਵੀ ਅਸੀਂ ਵੀ ਭਾਈ ਉੱਥੇ ਇੱਕ ਕਮੇਟੀ ਬਣੀ ਸੀ ਉਹਨੂੰ ਚਲਾਉਣ ਵਾਸਤੇ ਵੀ ਇਹ ਕਿਉਂ ਖੜਾਗਾ, ਉਹਨਾਂ ਨੇ ਆਪਦੇ ਲੱਡੂ ਵੰਡ ਤੇ। ਹਰੇਕ ਬੰਦੇ ਦਾ ਆਪਦਾ ਤਰਕਾ। ਤੇ ਮਹਾਰਾਜ ਸਰਤੌਜ ਕੱਲ੍ਹ ਉਦਘਾਟਨ ਕਰਨ ਆਏ ਆ, ਹਲਕੇ ਆਪਾਂ ਨੂੰ ਵੀ ਪਤਾ ਹੈਗਾ ਵੀ ਉਹ ਉਦੋਂ ਕਾਂਗਰਸ ਦੀ ਸਰਕਾਰ ਜਾ ਰਹੀ ਸੀਗੀ, ਤੇ ਇਹਨੇ ਪਾਸ ਕਰਾਤਾ ਸੀਗਾ ਕਾਂਗੜ ਨੇ, ਗੁਰਪ੍ਰੀਤ ਕਾਂਗੜ ਨੇ, ਤੇ ਚਲੋ ਇਹਨਾਂ ਨੇ ਚੱਲ ਹੁਣ ਉਧਘਾਟਨ ਕਰਤਾ। ਮਸਲਾ ਇਹ ਹੈਗਾ ਵੀ ਤੁਸੀਂ ਕਿਸੇ ਦੇ ਬਣਾਏ ਹੋਏ ਓਵਰ ਬ੍ਰਿਜ ਆਗੇ ਜਾਂ ਕਿਸੇ ਦੀ ਬਣਾਈ ਹੋਈ ਕੋਈ ਚੀਜ਼ ਆ, ਤੁਸੀਂ ਉਹਦੇ ਤੇ ਉਧਘਾਟਨ ਕਰਨ ਲੱਗ ਜਾਓ, ਜਿੱਥੇ ਤੁਸੀਂ ਇਹ ਕਹਿੰਦੇ ਹੁੰਦੇ ਸੀ ਵੀ ਉਧਘਾਟਨ ਕਰਨ ਦੀ ਕੀ ਲੋੜ ਆ। ਵੀ ਯਾਰ ਤੁਸੀਂ ਇੱਥੋਂ ਤੱਕ ਆ ਕੇ ਪਹਿਲਾਂ ਤਾਂ ਬਾਥਰੂਮਾਂ ਤੇ ਲੈਟਰਿੰਗਾਂ ਦਾ ਉਧਘਾਟਨ ਕਰਦੇ ਹੁੰਦੇ ਸੀਗੇ, ਤੇ ਫੇਰ ਕੀ ਹੋ ਗਿਆ? ਫੇਰ ਤੁਸੀਂ ਹੁਣ ਬਹੁਤ ਹੀ ਵਧੀਆ ਹੋਆ ਟਰਾਂਸਫਾਰਮਰ ਦਾ ਉਧਘਾਟਨ। ਯਾਰ ਇੰਨੇ ਵਿਹਲੇ ਸਾਡੇ ਮੰਤਰੀ, ਯਾਰ ਇੰਨੇ ਵਿਹਲੇ ਸਾਡੇ ਐਮਐਲਏ, ਤੁਸੀਂ ਕੋਈ ਵੱਡਾ ਕੋਈ ਪ੍ਰੋਜੈਕਟ ਲੋਕਾਂ ਦੇ ਵਿੱਚ ਲਿਆਓ। ਹੁਣ ਪਰਾਲੀ ਦੀ ਸਮੱਸਿਆ ਗਈ, ਕੋਈ ਪਰਾਲੀ ਨੂੰ ਲੈ ਕੇ ਵੱਡੇ ਪ੍ਰੋਜੈਕਟ ਲਿਆਓ, ਕੋਈ ਉਦਯੋਗ ਲਿਆਓ, ਤੁਸੀਂ ਉਧਘਾਟਨ ਕਰੋ ਕਰੋੜਾਂ ਦਾ। ਇਹ ਤੁਸੀਂ ਇਹ ਉਧਘਾਟਨ ਕਾਹਦਾ ਗਾ? ਮੰਨ ਕੇ ਚੱਲ ਵੀ ਟਰਾਂਸਫਾਰਮ ਤਾਂ ਆਮ ਗੱਲ ਆ ਯਾਰ, ਲਾਈਨ ਕੱਢ ਕੇ ਹੁਣ ਆਪਾਂ ਜੇ ਇਹੀ ਕੰਮ ਬਾਦਲਾਂ ਨੇ ਕਰਨਾ ਹੁੰਦਾ, ਮੈਨੂੰ ਲੱਗਦਾ ਸਾਰੀਆਂ ਮੋਟਰਾਂ ਹੀ ਨੱਬੇ ਪਰਸੈਂਟ ਬਾਦਲਾਂ ਨੇ ਲਵਾਈਆਂ ਨੇ ਆਪਦੇ ਰਾਜ ਦੇ ਵਿੱਚ, ਫਿਰ ਉਹਦਾ ਉਧਘਾਟਨ ਹੀ ਕਰੀ ਜਾਂਦੇ, ਅੱਜ ਫਲਾਨੇ ਦੀ ਮੋਟਰ ਤੇ, ਅੱਜ ਫਲਾਨੇ ਦੀ ਮੋਟਰ ਤੇ। ਇਹ ਜਿਹੜਾ ਉਧਘਾਟਨ ਸਿਸਟਮ ਚਲਾ ਲਿਆ ਨਾ ਇਹਨਾਂ ਨੇ, ਇਹ ਮੈਨੂੰ ਲੱਗਦਾ ਗਾ ਵੀ ਇਹ ਪਹਿਲੀ ਵਾਰ ਹੋਇਆ ਗਾ ਇਹ ਵੀ ਜਿਹੜੀਆਂ ਇੰਨੀਆਂ ਨਿੱਕੀਆਂ ਨਿੱਕੀਆਂ ਗੱਲਾਂ, ਇਹਦਾ ਯਾਰ ਲੋੜ ਨਹੀਂ ਹੁੰਦੀ। ਵੈਸੇ ਵੈਸੇ ਤਾਂ ਜਿਹੜਾ ਸਰਕਾਰ ਦਾ ਕੰਮ ਆ ਪੈਸੇ ਲਾ ਕੇ, ਉਹਦਾ ਵੈਸੇ ਹੀ ਲੋਕਾਂ ਨੂੰ ਪਤਾ ਲੱਗ ਜਾਂਦਾ ਵੀ ਆਹ ਕੰਮ ਕਿਹਨੇ ਕੀਤਾ ਗਾ। ਆਪਾਂ ਨੂੰ ਨਾ ਇਸ਼ਤਿਹਾਰ ਦੇਣ ਦੀ ਲੋੜ ਆ ਗਈ, ਜਿਹੜਾ ਕਰੋੜਾਂ ਰੁਪਇਆ ਤੁਸੀਂ ਇਸ਼ਤਿਹਾਰਾਂ ਤੇ ਦਿੰਦੇ ਹੋਗੇ। ਹੁਣ ਕੱਲ ਗੱਪ ਮਾਰ ਗਿਆ, ਕਹਿੰਦਾ ਮੈਂ ਪੰਜਾਹ ਹਜ਼ਾਰ ਨੌਕਰੀ ਦੇਤੀ।
ਕਿੱਥੇ ਦਿੱਤੀ ਆ?
ਤੁਸੀਂ ਵੀਡੀਓ ਕੱਢੋ, ਪੰਦਰਾਂ ਮਿੰਟ ਭਾਸ਼ਣ ਕੀਤਾ ਜਿਹਦੇ ਵਿੱਚ ਕੀ ਕੀਤਾ ਇਹਨੇ ਪੰਦਰਾਂ ਦੇ ਮਿੰਟ ਵਿੱਚ ਸੱਤ ਮਿੰਟ ਤਾਂ ਜਿਵੇਂ ਪੀਟੀਸੀ ਪੀਟੀਸੀ ਨਿਊਜ਼ ਵਾਲੇ ਨਹੀਂ ਬਾਦਲ ਬਾਦਲ ਕਰੀ ਜਾਂਦੇ, ਇਹ ਵੀ ਬਾਦਲ ਬਾਦਲ ਕਰੀ ਜਾਂਦਾ ਗਾ। ਉਹ ਤੇ ਤੂੰ ਵੀ ਪੀਟੀਸੀ ਨਿਊਜ਼ ਦਾ ਹੀ ਕੰਮ ਕਰ ਰਿਹਾ। ਉਹ ਸਮਾਂ ਹੀ ਲੋਕਾਂ ਦੇ ਜੇ ਨਹੀਂ ਵੀ ਹੁੰਦਾ ਹੈਗਾ ਵੀ ਯਾਰ ਬਾਦਲਾਂ ਨੇ ਆਹ ਕੀਤਾ, ਤੇ ਉਹ ਉਹਨਾਂ ਦੇ ਯਾਦ ਆ ਜਾਂਦਾ, ਅਗਲਾ ਕਹਿੰਦਾ ਯਾਰ ਹਾਂ। ਉਹ ਸਮਾਂ ਵਿਰੋਧੀਆਂ ਨੂੰ ਯਾਦ ਕਰਕੇ ਤੂੰ ਆਪਦੇ ਨੂੰ ਮੂਹਰੇ ਵਿਰੋਧੀ ਖੜਾ ਦਿੰਦਾ ਗਾ ਵੀ ਭਾਈ ਮੇਰੇ ਤਾਂ ਆਹ ਵਿਰੋਧੀ ਹੈਗੇ।
ਆਪਸ ਵਿੱਚ ਉਹ ਹੋਈ ਜਾਂਦੇ ਨੇ।
ਹਾਂ
ਤੇ ਇੱਕ ਚੀਜ਼ ਨਾ ਬਲਵਿੰਦਰ ਉੱਥੇ ਹੋਰ ਸੁਣਨ ਚ ਆਈ ਹੈ, ਜਿਹੜਾ ਆਪਣੇ ਤੁਹਾਡੇ ਧਿਆਨ ਚ ਹੋਊਗਾ, ਆਦਰਸ਼ ਸਕੂਲ ਨਹੀਂ ਸੀ ਜਿਹੜਾ ਚੌਕੀ ਚੌਕੇ ਵਾਲੇ ਅਧਿਆਪਕ ਮੰਗ ਪੱਤਰ ਦੇਣ ਆਏ ਸੀ, ਉਹਨਾਂ ਨੂੰ ਯਾਰ ਮਿਲਣ ਤੋਂ ਪਹਿਲਾਂ ਹੀ ਡਿਟੇਨ ਕਰਤਾ, ਇਹ ਕਿੰਨਾ ਕੁ ਸਹੀ ਸੀ?
ਹਾਂ ਹਾਂ
ਅਕਸਰ ਮੁੱਖ ਮੰਤਰੀ ਉਹਨੂੰ ਮਿਲਣ ਆਏ ਸੀ, ਉਹਨਾਂ ਨੇ ਵੀ ਵੋਟਾਂ ਪਾਈਆਂ ਨੇ।
ਇਹ ਇਹ ਪਤਾ ਕੀ ਗੱਲ ਆ ਅਮਰਜੀਤ, ਇਹ ਮਿਲਦਾ ਤਾਂ ਕਿਸੇ ਨੂੰ ਨੀ ਗਾ। ਮਜ਼ਦੂਰਾਂ ਦੇ ਨੀ ਡਾਂਗ ਫੇਰੀ ਗਈ ਪਟਿਆਲੇ, ਆ ਤਿੰਨ ਕੁ ਦਿਨ ਹੋਇਆ, ਮਜ਼ਦੂਰਾਂ ਦੀ ਡਾਂਗ ਫੇਰੀ, ਅਧਿਆਪਕਾਂ ਨੇ ਤਾਂ ਫੇਰ ਨਹੀਂ ਫੇਰ। ਇਹ ਮਿਲਦਾ ਮੁਲਦਾ ਕਿਸੇ ਨੂੰ ਨਹੀਂ। ਇਹਦਾ ਮੰਨ ਕੇ ਚੱਲ ਮਹਾਰਾਸ਼ਟਰ ਜਾਂ ਅੱਠ, ਉਹਨਾਂ ਨੂੰ ਤਾਂ ਕਹਿੰਦਾ ਸੀਗਾ ਵੀ ਇਹ ਗਿਆਰਾਂ ਵਜੇ ਭੂੰਗ ਵਾਲੀ ਟਰਾਲੀ ਵਾਂਗੂ ਹੁੱਪੜੇ ਕਹਿਣਾ ਪੈਂਦਾ। ਇਹ ਲੋਕ ਐਂ ਦੱਸਦੇ, ਕਹਿੰਦੇ ਵੀ ਗਿਆਰਾਂ ਵਜੇ ਪੇਗ ਲਾ ਕੇ ਇਹਦਾ ਫੇਰ ਮਾੜਾ ਸਰੀਰ ਖੁੱਲਦਾ ਗਾ। ਹੈਂ, ਇਸ ਕਰਕੇ ਠੀਕ ਆ ਗੱਲ, ਆਪਾਂ ਦੂਜੇ ਨੂੰ ਕਹਿ ਦਿੰਦੇ ਆ ਕਿ ਕਹਿਣੀਆਂ ਗੱਲਾਂ ਸੌਖੀਆਂ ਨੇਗੀਆਂ, ਪਰ ਕਰਨੀਆਂ ਬਹੁਤ ਔਖੀਆਂ ਨੇਗੀਆਂ। ਤੇ ਮੰਨ ਕੇ ਚੱਲ ਵੀ ਜਿੰਨੀਆਂ ਵੀ ਗੱਲਾਂ ਕੀਤੀਆਂ ਨੇ ਕੱਲ, ਸਿਰਫ ਕੀ ਕੀ ਕਰਕੇ ਗਏ ਹੈਗੇ, ਕਮੇਡੀ ਕਰਕੇ ਗਿਆ। ਹੁਣ ਮੇਰੀ ਬਰਨਾਲੇ ਕੱਲ ਗੱਲ ਹੋਈ ਹੈਗੀ, ਜਿਹੜੀ ਇਹਦੀ ਕਾਲ ਚੜਾਣੇ ਚਲਾਣੀ ਇਹ ਤੋਂ ਪਹਿਲਾਂ ਇਹਦੀ ਰੈਲੀ ਮੰਨ ਲਓ ਜਾਂ ਕੋਈ ਉਧਘਾਟਨ ਸੀਗਾ, ਦੋ ਤਿੰਨ ਦਿਨ ਪਹਿਲਾਂ ਹੋਈ ਹੈਗੀ।
ਹਾਂ, ਦੋ ਤਿੰਨ ਦਿਨ ਪਹਿਲਾਂ ਹੋਈ ਹੈ
ਬਰਨਾਲਾ ਡਿਪੂ ਦੀਆਂ ਬੱਸਾਂ ਪੱਚੀ ਬੱਸਾਂ ਉਹਦੇ ਵਿੱਚੋਂ ਇਹਨੇ ਬਰਨਾਲਾ ਡਿਪੂ ਦੇ ਵਿੱਚੋਂ ਲੈਤੀਆਂ ਪੀਟੀ ਆ ਪੀਆਰਟੀਸੀ ਜਿਹੜੀਆਂ।
ਪੀ ਆਰ ਟੀ ਸੀ ਦੀਆਂ।
ਇਹ ਕਹਿੰਦਾ ਹੁੰਦਾ ਸੀਗਾ ਵੀ ਇਹਨਾਂ ਇਹ ਲੋਕਾਂ ਵਾਸਤੇ, ਲੋਕ ਖੱਜਲ ਹੋਈ ਜਾਂਦੇ ਆ, ਵੀ ਇਹਦਾ ਬਾਦਲ ਲਈ ਫਿਰਦੇ ਆ, ਇਹ ਕੈਪਟਨ ਕੇ ਲਈ ਫਿਰਦੇ ਹੈਗੇ। ਉੱਥੇ ਇਹਨੇ ਪਿੰਡਾਂ ਦੇ ਵਿੱਚ ਇੱਕ ਪਿੰਡ ਨੂੰ ਇੱਕ ਬੱਸ ਲਾ ਦਿੱਤੀ। ਜਿਹੜੇ ਉੱਥੋਂ ਦੇ ਸਰੋਤਾਂ ਤੋਂ ਮੈਨੂੰ ਕੱਲ ਪਤਾ ਲੱਗਿਆ, ਜਿਹੜੇ ਪੀਆਰਟੀਸੀ ਦੇ ਵਿੱਚ ਕੰਮ ਕਰਦੇ ਆ ਮੁੰਡੇ, ਉਹ ਕਹਿੰਦੇ ਪੰਜ ਪਿੰਡਾਂ ਦੇ ਵਿੱਚੋਂ ਪੰਜ ਬੱਸਾਂ ਵਾਪਸ ਆਈਆਂ ਨੇ, ਜਿਹਦੇ ਵਿੱਚ ਇੱਕ ਵੀ ਬੰਦਾ ਨਹੀਂ ਬੈਠਾ। ਉਹ ਕਹਿੰਦੇ ਵੀ ਬਾਈ ਵਾਪਸ ਲੈ ਜਾਓ ਬੱਸ, ਐਂ ਨਹੀਂ ਪਤਾ ਤੁਹਾਡੇ ਇੱਥੇ ਬੱਸਾਂ ਭੰਨ ਦੇਣ ਲੋਕ।
ਅੱਛਾ, ਇੱਥੋਂ ਤੱਕ ਗੱਲ ਹੋਈ ਉਹਨਾਂ ਦੀ।
ਇੱਥੋਂ ਤੱਕ ਗੱਲ ਹੋਈ ਹੈ ਕਿ ਮਹਾਰਾਸ਼ਟਰ ਫੌਜ ਨਾਲ ਤਾਂ।
ਬਲਵਿੰਦਰ, ਅਸਲ ਵਿੱਚ ਨਾ ਜੇ ਹੁਣ ਆਪਾਂ ਸਾਰਾ ਪਿਛਲਾ ਤਿੰਨ ਸਾਢੇ ਤਿੰਨ ਸਾਲ ਜਿੰਨਾ ਟਾਈਮ ਇਹਨਾਂ ਦਾ ਸਮਾਂ ਹੋ ਗਿਆ ਸਰਕਾਰ ਨੂੰ, ਜੇ ਉਹ ਸਮਾਂ ਫਰੋਲ ਗਏ ਤੇ ਇਹਨਾਂ ਦੀਆਂ ਵੋਟਾਂ ਤੋਂ ਪਹਿਲਾਂ ਦੀਆਂ ਗੱਲਾਂ ਫਰੋਲ ਗਏ, ਤਾਂ ਯਾਰ ਮੈਂ ਕਹਿੰਦਾ ਇਹ ਦਸ ਪਰਸੈਂਟ ਗੱਲਾਂ ਤੇ ਵੀ ਨਹੀਂ ਖਰੇ ਉਤਰੇ ਉਹਨਾਂ ਗੱਲਾਂ ਤੇ ਤਾਂ। ਆ ਸਭ ਤੋਂ ਪਹਿਲਾਂ ਤਾਂ ਵੀਵੀਆਈਪੀ ਕਲਚਰ ਦੀ ਕੱਲ ਹੀ ਪੋਲ ਖੁੱਲ ਗਈ। ਕੱਲ ਮੈਂ ਲੰਘਿਆ T.P.D ਕਾਲਜ ਤੋਂ ਲੈ ਕੇ ਸਾਰੇ ਰਾਮਪੁਰੇ ਦੇ ਰਾਹ ਤੱਕ ਦਸ ਦਸ ਫੁੱਟ ਤੇ ਯਾਰ ਬੰਦਾ ਖੜਾ ਸੀ, ਪੁਲਿਸ ਦਾ ਮੁਲਾਜ਼ਮ ਖੜੇ ਸੀ। ਕੀ ਇਹ ਵੀਵੀਆਈਪੀ ਕਲਚਰ ਨਹੀਂ ਹੈਗਾ? ਲਾਲ ਬੱਤੀ ਨਹੀਂ ਲਾਉਣੀ ਕਹਿੰਦੇ, ਲਾਲ ਬੱਤੀਆਂ ਨੀਲੀਆਂ ਬੱਤੀਆਂ ਵੀ ਗੱਡੀਆਂ ਤੇ ਇਹਨਾਂ ਦੇ ਲੱਗੀਆਂ ਹੁੰਦੀਆਂ ਨੇ।
ਉਹ ਤਾਂ ਕੱਲ ਮੰਨ ਕੇ ਚੱਲੋ ਵੀ ਕੱਲਾ ਠੀਕ ਆ ਗੱਲ, ਆਪਾਂ ਦੇਖ ਲਿਆ ਵੀ ਆਪਣੇ ਕੱਲ ਆਏ ਸੀਗੇ ਸੀਐਮ, ਇਹਨਾਂ ਦਾ ਸਾਰੇ ਥਾਂ ਹੀ ਆ ਇਹ। ਉਦੋਂ ਦੋ ਘੰਟੇ ਪਹਿਲਾਂ ਇਹ ਸਾਰੇ ਰੋਡ ਜਾਮ ਕਰ ਦਿੰਦੇ ਹੈਗੇ। ਉਹ ਕਹਿੰਦਾ ਹੁੰਦਾ ਸੀ ਨਾ ਕਿ ਕਹਿੰਦਾ ਸੀ ਜਿੰਨੀ ਇਹ ਆਪ ਹੀ ਕਹਿੰਦਾ, ਇੱਕ ਨਾ ਐਂ ਲੱਗਦਾ ਹੈਗਾ ਜਿਵੇਂ ਇਹ ਆਪ ਦੇ ਖਿਲਾਫ ਹੀ ਬੋਲ ਰਿਹਾ ਹੈਗਾ ਜਦੋਂ ਆਪਾਂ ਪਿਛਲੀਆਂ ਵੀਡੀਓ ਖੋਲਦੇ ਹਾਂ
ਹਾਂ
ਵੀ ਯਾਰ ਇਹਦਾ ਭਗਵੰਤ ਮਾਨ ਜਿਹੜਾ ਕੰਮ ਕਹਿੰਦਾ ਹੁੰਦਾ ਸੀ ਵੀ ਉਹ ਐਂ ਕਰਦਾ, ਜਿੱਡਾ ਵੱਡਾ ਚੋਰ ਓਡੀ ਲੰਮੀ, ਮੰਨ ਕੇ ਚੱਲ ਉਹ ਘੁੱਗੂ ਵਾਲੀ ਬੱਤੀ ਲੱਗੀ ਵੀ ਹੁੰਦੀ, ਉਹ ਉਹ ਐਂ ਜੇ ਕਰਕੇ ਕਹਿੰਦਾ ਹੁੰਦਾ ਸੀ। ਚੱਲ ਆਪਾਂ ਨੂੰ ਤਾਂ ਕਹਿਣਾ ਨਹੀਂ ਆਉਂਦਾਗਾ। ਤੇ ਉਹ ਐਂ ਲੱਗਦਾਗਾ ਵੀ ਓਡੀ ਬੱਤੀ ਹੁਣ ਇਹਦੇ ਲੱਗੀ ਵੀ ਹੈਗੀ, ਤੇ ਉਹੀ ਗੱਲਾਂ ਐਂ ਲੱਗਦਾ ਜਿਵੇਂ ਇਹ ਆਪਦੇ ਖਿਲਾਫ ਹੀ ਬੋਲੀ ਜਾਂਦਾ ਹੁੰਦਾਗਾ। ਲੋਕਾਂ ਨੂੰ ਕਹਿਣ ਦੀ ਲੋੜ ਨਹੀਂ, ਅਗਲਾ ਮੂਹਰੇ ਬਰੋਬਰ ਇੱਕ ਪਾਸੇ ਦੇ ਆਹ ਲਾ ਦਿੰਦਾਗਾ ਵੀਡੀਓ, ਦੂਜੇ ਪਾਸੇ ਆਹ ਲਾ ਦਿੰਦਾ। ਲੋਕਾਂ ਨੂੰ ਕਹਿਣ ਅਗਲਾ ਹੁਣ YouTube ਤੇ ਸਾਰਾ ਕੁਝ ਪਿਆਗਾ, ਅਗਲਾ ਕਹਿੰਦਾ ਆਪ ਹੀ ਫੈਸਲਾ ਕਰ ਲਓ ਕੌਣ ਸਹੀ ਕੌਣ ਗਲਤ।
ਹਾਂ, ਅੱਜ ਕੱਲ੍ਹ ਤਾਂ ਟੈਕਨੋਲੋਜੀ ਵੱਧ ਗਈ, ਉਹ ਕੀ ਕਹਿੰਦੇ ਉਹਨੂੰ ਅੰਗਰੇਜ਼ੀ 'ਚ ਪਲੇਟ ਸਪਲਿਟ ਸਪਲੋਟ ਜੀ ਕਰਕੇ ਲਾ ਦਿੰਦੇ ਨੇ।
ਹਾਂ ਹਾਂ ਹਾਂ
ਹਾਂ, ਅਸਲ ਵਿੱਚ ਨਾ ਜਦੋਂ ਇਹ ਭਗਵੰਤ ਮਾਨ ਸਾਹਿਬ ਐਮਪੀ ਹੁੰਦੇ ਸੀ ਉਦੋਂ ਗੱਲਾਂ ਹੋਰ ਸੀ, ਸੀਐਮ ਬਣਨ ਤੋਂ ਬਾਅਦ ਗੱਲਾਂ ਹੋਰ ਨੇ। ਉਹ ਗੱਲਾਂ ਸੁਣ ਕੇ ਤਾਂ ਲੱਗਦੀ ਨਹੀਂ ਕਿ ਅੱਜ ਇਹ ਉਹੀ ਭਗਵੰਤ ਮਾਨ ਹੈ।
ਉਹ ਫਿਰ ਉਦੋਂ ਐਂ ਗੱਲਾਂ ਕਰਦਾ ਸੀ ਨਾ, ਉਦੋਂ ਇਹਨੇ ਰਾਜਗੱਦੀ ਲੈਣੀ ਸੀ, ਇਹ ਪੰਜਾਬ ਦੀ ਰਾਜਗੱਦੀ ਆ ਜਿਹੜੀ ਉਹ ਲੈਣੀ ਸੀਗੀ, ਹੁਣ ਮਿਲ ਗਈ, ਹੁਣ ਇਹਨੇ ਉਹਨੂੰ ਨਕਾਰਤਾ ਲੋਕਾਂ ਨੂੰ। ਹੁਣ ਲੋਕ ਇਹਦੇ ਵਾਸਤੇ ਹੈ ਨਹੀਂਗੇ। ਠੀਕ ਹੈ ਨਾ ਗੱਲ? ਇਹ ਵੀ ਪਹਿਲੀ ਵਾਰ ਹੋਇਆ ਵੀ ਇੱਕ ਸ਼ਰਾਬੀ ਬੰਦੇ ਨੂੰ ਪੰਜਾਬ ਦੇ ਲੋਕਾਂ ਨੇ ਮੰਨ ਕੇ ਚੱਲ ਵੀ ਇਹ ਆਪਾਂ ਬਾਗਡੋਰ ਸੰਭਾਲੀ। ਤੁਸੀਂ ਮਿਸਲ ਪੜ੍ਹੀ ਹੋਣੀ ਇੱਕ, ਭੰਗੀ ਮਿਸਲ, ਬਾਰਾਂ ਮਿਸਲਾਂ ਹੋਈਆਂ ਨੇ ਆਪਣੇ, ਉਹਨਾਂ ਦੇ ਵਿੱਚ ਜਿਹੜੀ ਉਹ ਭੰਗੀ ਮਿਸਲ ਕਿਉਂ ਬਣੀ ਸੀ, ਉਹਦੇ ਜਿਹੜੇ ਸਰਦਾਰ ਸੀਗੇ ਉਹ ਭੰਗ ਪੀਂਦੇ ਸੀਗੇ, ਉਹਨਾਂ ਦਾ ਲਾਹੌਰ ਤੇ ਕਬਜ਼ਾ ਸੀਗਾ ਤੇ ਜਦੋਂ ਲਾਹੌਰ ਦੇ ਉੱਤੇ ਹਮਲਾ ਹੋਇਆ ਤੇ ਉਹਨਾਂ ਨੇ ਮੰਨ ਕੇ ਚੱਲੋ ਲਾਹੌਰ ਛੱਡ ਕੇ ਭੱਜ ਗਏ, ਕਿਉਂ ਭੰਗੀ ਸੀਗੇ, ਉਹਨਾਂ ਨੂੰ ਕਿਸੇ ਨਾਲ ਲੇੜਦਾ ਨਹੀਂ, ਆਪਦਾ ਮਸਤ ਹੋ ਕੇ ਪਏ ਰਹਿੰਦੇ ਸੀ। ਹੁਣ ਕੱਲ ਨਹੀਂ, ਪਹਿਲਾਂ ਬਾਦਲ ਬਾਦਲ ਕਰੀ ਗਿਆ, ਮੁੜ ਕੇ ਚਲੋ ਠੀਕ ਆ, ਆਪਣੇ ਲੱਖ ਵਿਰੋਧ ਹੁੰਦਾ। ਰਤਨ ਦਾ ਆਪਾਂ ਨੂੰ ਸਾਰਿਆਂ ਨੂੰ ਪਤਾ, ਆਪਣੇ ਬਹੁਤ ਵਧੀਆ ਉਹ ਪੱਤਰਕਾਰ ਵੀ ਹੈਗਾ, ਗੱਲ ਵੀ ਬੜੀ ਲੌਜਿਕ ਨਾਲ ਕਰਦਾ ਹੈਗਾ। ਤੁਸੀਂ ਐਂ ਦੇਖੋ, ਇੰਨਾ ਵਿਹਲਾ ਮੁੱਖ ਮੰਤਰੀ ਵੀ ਜਿਹੜਾ ਵੈਬ ਚੈਨਲ ਸੁਣ ਰਿਹਾ ਹੈਗਾ ਨਿੱਕਾ ਜਿਹਾ।
ਹਾਂ, ਕੱਲ ਮੈਂ ਵੀ ਸੁਣਿਆ ਸੀ।
ਹਾਂ, ਉਹ ਸਮਾਂ ਦੀ ਉਹਦੇ ਨਾਲ ਕੀ ਹੋ ਗਿਆ, ਜੋ ਰਤਨ ਦਾ ਨਾਂ ਲਿਆ ਤਾਂ ਉਹਦੀ ਟੀ ਆਰ ਪੀ ਵੱਧ ਗਈ। ਉਹ ਤੂੰ ਤਾਂ ਮਸ਼ਹੂਰੀਆਂ ਕਰਨ ਵਾਲਾ ਉਹੀ ਕੰਮ ਕਰੀ ਜਾਣਾ ਭੰਡਾਂ ਵਾਲਾ ਯਾਰ, ਤੂੰ ਤਾਂ ਮਸ਼ਹੂਰੀ ਕਰੀ ਜਾਣਾ ਹੁਣ ਵੀ। ਹੁਣ ਤੂੰ ਮੁੱਖ ਮੰਤਰੀ, ਤੂੰ ਇਹਨਾਂ ਤੋਂ ਲੈਣਾ ਕੀ? ਤੂੰ ਆਪਦੇ ਕੰਮ ਗਿਣਾ, ਤੂੰ ਨਾ ਕਿ ਆਪਦਾ ਤੂੰ ਲੋਕਾਂ ਦਾ ਵਿਰੋਧ ਕਰ। ਹੁਣ ਲੋਕਾਂ ਨੇ ਵਿਰੋਧ ਕਰਨਾ, ਤੂੰ ਕੀਤਾ ਕੀ ਹੈਗਾ? ਕਰਜ਼ਾ ਤੂੰ ਤਿੱਗਣਾ ਕਰਤਾ ਪਹਿਲਾਂ ਵਾਲਿਆਂ ਨਾਲੋਂ। ਜਿਹੜੀ ਸਿਕਿਉਰਿਟੀ ਆ, ਜੇ ਉਹ ਸੱਤਰ ਗੱਡੀਆਂ ਲੈ ਕੇ ਤੁਰਦੇ ਸੀ, ਸੌ ਲੈ ਕੇ ਤੁਰਦਾਗਾ। ਤੂੰ ਐਂ ਦੱਸ ਵੀ ਮੈਂ ਇਹਨਾਂ ਨੂੰ ਭਾਈ ਆਹ ਹੈਗਾ। ਇੱਕ ਹੋਰ ਗੱਲ ਹੈ, ਇਮੋਸ਼ਨਲ ਬਲੈਕਮੇਲ ਬਹੁਤ ਕਰਦਾ। ਆਮ ਘਰਾਂ ਦੇ ਪੁੱਤ ਇਹਨਾਂ ਨੂੰ ਚੰਗੇ ਨਹੀਂ ਲੱਗਦੇ। ਓਏ ਹੁਣ ਤੂੰ ਆਮ ਨਹੀਂ ਰਹੇਗਾ, ਉਹ ਖਾਸ ਰਹੇਗਾ ਖਸਮਾ। ਉਹ ਸੱਤਰ ਲੈ ਕੇ ਜਾਂਦੇ ਸੀ, ਤੂੰ ਸੌ ਗੱਡੀ ਲੈ ਕੇ ਤੁਰਦਾ, ਤੂੰ ਤਾਂ ਹੁਣ ਖਾਸ ਹੋ ਗਿਆ।
ਪਹਿ ਇਹ
ਇਹ ਇਹ ਆਮ ਜਿਹੜਾ ਆਮ ਇਹ ਕਰਦਾ ਨਾ, ਇੱਕ ਮਿੰਟ ਤੁਹਾਡੀ ਗੱਲ ਨੂੰ, ਇਹ ਇਮੋਸ਼ਨਲ ਬਲੈਕਮੇਲ ਹੁੰਦਾਗਾ ਜਿਹੜਾ ਮੰਨ ਕੇ ਚੱਲੋ ਵੀ ਆਪਾਂ ਕਿਸੇ ਦੀ ਜਾਤ ਨੂੰ ਲੈ ਕੇ ਜਾਂ ਕਿਸੇ ਦੇ ਧਰਮ ਨੂੰ ਲੈ ਕੇ ਵੀ ਇਹ ਤਾਂ ਵੀ ਫਲਾਣੇ ਨਿੱਕੇ ਜਾਤੀ ਦਾ ਗਾ ਜਾਂ ਉਹ ਆ, ਜਾਂ ਹੁਣ ਇਹ ਉਹ ਤਾਂ ਕਹਿੰਦਾ ਨਹੀਂਗਾ ਵੀ ਮੈਂ ਨਿੱਕੀ ਜਾਤੀ ਦਾ ਜਾਂ ਹੋਰ, ਇਹ ਕਹਿ ਦੇ, ਇਹਦੇ ਵਿੱਚ ਵੀ ਕੋਈ ਉਹ ਨਹੀਂ। ਕਿਉਂ ਇਹ ਬੋਲਣ ਨੂੰ ਤਾਂ ਇਹ ਦੇਖਦੇ ਨਹੀਂ ਵੀ ਇਹ ਗੱਲ ਕਿੱਥੇ ਜਾਊਗੀ ਜਾਂ ਕਿੰਨੀ ਕੁ ਇਹ ਵਜਨ ਦਾ। ਹੁਣ ਇਹ ਆਮ ਘਰਾਂ ਦੇ ਪੁੱਤਾਂ ਨੂੰ ਇਹ ਕਿੱਥੇ ਉਹ ਕਰਦੇ ਆ, ਇਹ ਉਹਨਾਂ ਤੋਂ ਪੈਸੇ ਲੈ ਕੇ ਸਾਰਾ ਦਿਨ ਭਗਵੰਤ ਮਾਨ ਆਇਆ ਭਗਵੰਤ ਮਾਨ। ਉਹ ਜੇ ਤੂੰ ਕੁਰਸੀ ਤੇ ਬੈਠਾ ਤੈਨੂੰ ਵੀ ਕਹਿੰਦੇ ਆ, ਉਦੋਂ ਬਾਦਲ ਬੈਠੇ ਸੀ, ਉਦੋਂ ਬਾਦਲਾਂ ਨੂੰ ਵੀ ਉਹਨਾਂ ਨੇ ਲੋਚਾ ਲੋਚਕ ਬਣੇ ਆ ਉਹ ਬਾਦਲਾਂ ਦੇ ਵੀ। ਠੀਕ ਆ ਗੱਲ, ਸਰਕਾਰਾਂ ਦੇ ਲੋਚਕ ਬਣਦੇ ਹੁੰਦੇ ਆ ਪੱਤਰਕਾਰ। ਇਹਦਾ ਮਤਲਬ ਇਹ ਨਹੀਂਗਾ ਵੀ ਹੁਣ ਤੂੰ ਤਾਂ ਜ਼ਬਾਨਬੰਦੀ ਤੇ ਆ ਗਿਆ, ਜਿਹੜਾ ਤੂੰ ਕਹਿੰਦਾ ਸੀਗਾ ਵੀ ਕੋਈ ਗੱਲ ਨਹੀਂ, ਅਸੀਂ ਕਿਹੜਾ ਕੋਈ ਗਲਤ ਕੰਮ ਕਰਦੇ ਆ ਯਾਰ। ਜੇ ਤੂੰ ਗਲਤ ਨਹੀਂ ਕਰਦਾ ਕੋਈ ਗੱਲ ਨਹੀਂ, ਬੋਲੀ ਜਾਂਦੇ ਬੋਲੀ ਜਾਣ ਦੇ, ਤੂੰ ਆਪਦਾ ਕੰਮ ਜਾਰੀ ਰੱਖ, ਤੈਨੂੰ ਆ ਸਟੇਜਾਂ ਤੋਂ ਨਾਂ ਲੈਣ ਦੀ ਕੀ ਲੋੜ ਆ ਗਈ? ਇਸ ਕਰਕੇ ਬਹੁਤ ਹੀ ਨੀਵੇਂ ਪੱਧਰ ਦੇ ਉੱਤੇ ਮੰਨ ਕੇ ਚੱਲ ਵੀ ਇੰਨਾ ਵਿਹਲਾ ਸਾਡਾ ਸੀ ਐਮ ਵੀ ਜਿਹੜੇ ਨੂੰ ਆ ਨਿੱਕੇ ਨਿੱਕੇ ਚੈਨਲਾਂ ਬਾਰੇ ਸਾਰਿਆਂ ਬਾਰੇ ਪਤਾ ਗਾ ਤੇ ਤੂੰ ਉਹਨਾਂ ਦੀ ਜ਼ਬਾਨਬੰਦੀ ਕਰਨ ਤੇ ਹੋਇਆ। ਇਹ ਵਧੀਆ ਗੱਲਾਂ ਨਹੀਂ। ਇਹ ਕੱਲ ਨੂੰ ਤੁਸੀਂ ਲੋਕਾਂ ਦੇ ਵਿੱਚ ਆਉਣਾ, ਲੋਕ ਤੁਹਾਡੇ ਮੂੰਹ ਤੇ ਛਿੱਤਰ ਮਾਰਨਗੇ, ਤੁਹਾਨੂੰ ਗੱਲਾਂ ਕਰਨਗੇ, ਫੇਰ ਤੁਸੀਂ ਵੇਟ ਟੱਪੋਗੇ।
ਅਸਲ ਵਿੱਚ ਨਾ ਭਗਵੰਤ ਮਾਨ ਸਾਹਿਬ ਆਪਣੇ ਕਹਿੰਦੇ ਹੁੰਦੇ ਸੀਗੇ ਕਿ ਸਾਨੂੰ ਕਿਸੇ ਤੋਂ ਡਰਨ ਦੀ ਲੋੜ ਨਹੀਂ। ਜੇ ਕਹਿੰਦੇ ਹੁੰਦੇ ਨਾ ਅੰਦਰ ਹੋਵੇ ਸੱਚ ਤਾਂ ਕੋਠੇ ਚੜ੍ਹ ਕੇ ਨੱਚ।
ਹੂੰ
ਇਹਦਾ ਮਤਲਬ ਹੈ ਜੇ ਹੁਣ ਇਹ ਕਿਸੇ ਪੱਤਰਕਾਰ ਤੋਂ ਡਰ ਰਹੇ ਆ, ਉਹਦੀ ਗੱਲਬਾਤ ਦੀ ਆਲੋਚਨਾ ਕਰ ਰਹੇ ਆ ਜਾਂ ਆਪਦੇ ਆਪਣਾ ਰੈਲੀਆਂ ਦੇ ਵਿੱਚ ਚਰਚਾ ਕਰ ਰਹੇ ਆ, ਤਾਂ ਇਹਨਾਂ ਤੋਂ ਡਰਦੇ ਆ। ਇਹਦਾ ਮਤਲਬ ਤਾਂ ਫਿਰ ਇਹੀ ਸਾਬਤ ਹੁੰਦਾ।
ਨਹੀਂ ਨਹੀਂ ਡਰਦੇ ਓਹੋ। ਹੁਣ ਤੁਸੀਂ ਐਂ ਹਿਸਾਬ ਲਾ ਲਓ, ਜੇ ਕੋਈ ਵੱਡਾ ਪ੍ਰੋਜੈਕਟ ਲਿਆਉਣਗੇ ਤਾਂ ਉਦਘਾਟਨ ਵੱਡੇ ਕਰਨ, ਹੁਣ ਕੀ ਆ ਪ੍ਰੋਜੈਕਟ, ਕੀ ਆ ਲਿਆਂਦਾ? ਟਰਾਂਸਫਾਰਮ ਲਿਆਤਾ ਬਾਈ। ਇਹ ਪ੍ਰੋਜੈਕਟ ਆ ਕੋਈ? ਇਹਦਾ ਮੰਨ ਕੇ ਚੱਲ ਵੀ ਹਰੇਕ ਮਨੁੱਖ ਦੀ ਲੋੜ ਆ, ਇਹਦਾ ਉਹਨੂੰ ਦੇਣੀ ਦੇਣੀ ਆ ਸਹੂਲਤ। ਇਹ ਕੀ ਮਤਲਬ ਹੋਇਆ ਯਾਰ?
ਬਿਲਕੁਲ ਬਿਲਕੁਲ।
ਹੈਂ ਵੀ ਤੁਸੀਂ ਕੋਈ ਵਧੀਆ ਕੰਮ ਕਰੋ ਯਾਰ, ਕੋਈ ਕੋਈ ਪ੍ਰੋਜੈਕਟ ਲਿਆਓ ਕੋਈ ਲੋਕਾਂ ਨੂੰ। ਹੁਣ ਤੁਸੀਂ ਐਂ ਹਿਸਾਬ ਲਾ ਲਓ, ਪਰਾਲੀ ਦਾ ਐਡਾ ਮੁੱਦਾ ਹੈਗਾ, ਪਰਾਲੀ ਤੋਂ ਇੰਨੀਆਂ ਚੀਜ਼ਾਂ ਬਣਦੀਆਂ ਨੇ, ਕੋਈ ਲੋਕਾਂ ਨੂੰ ਲਿਆ ਕੇ ਦਿਓ, ਨਿੱਕੇ ਲਿਆਓ, ਲਘੂ ਉਦਯੋਗ ਲਿਆ ਕੇ ਦਿਓ ਲੋਕਾਂ ਨੂੰ। ਕੁਛ ਵੀ ਨਹੀਂ ਕਰਦੇਗੇ।
ਹੁਣ ਨਾ ਪਰਾਲੀ ਪਰਾਲੀ ਦੇ ਨਾਮ ਤੋਂ ਇੱਕ ਗੱਲ ਯਾਦ ਆਈ। ਪਹਿਲਾਂ ਤਾਂ ਉਧਰ ਕੱਲਾ ਇਹ ਨਾ ਅੱਗ ਬੁਝਾਉਣ ਜਾਂਦੇ ਹੁੰਦੇ ਸੀ ਆਪਣੇ ਮੱਝ ਮਾਝੇ ਵਾਲੇ ਪਾਸੇ, ਮਾਝੇ ਦੁਆਬੇ ਵਾਲੇ ਪਾਸੇ। ਹੁਣ ਤਾਂ ਕਹਿੰਦੇ ਜੀ ਉੱਥੇ ਮੋਟੇ-ਮੋਟੇ ਜੁਰਮਾਨੇ ਤੇ ਨਾਲ ਸਜ਼ਾ ਦੀ ਪ੍ਰੋਵੀਜ਼ਨ ਵੀ ਲੈ ਕੇ ਆਏ ਆ।
ਹੁਣ ਹੁਣ ਆਏ ਆ ਨਾ, ਆਪਣੇ ਕੋਠੇ ਗੁਰੂ ਕੇ ਕਿਰਪਾਨ ਦੇ ਮਗਰ ਐਸਐਮਐਸ ਨਹੀਂ ਸੀ ਲੱਗਿਆ, ਅੱਸੀ ਹਜ਼ਾਰ ਰੁਪਇਆ ਕਿਰਪਾਨ ਨੂੰ ਜੁਰਮਾਨਾ ਪਾਤਾ। ਉਹ ਤੁਸੀਂ ਤਾਂ ਖਤਮ ਸੱਤ ਹਜ਼ਾਰ ਅੱਠ ਹਜ਼ਾਰ ਦਿੰਦੇ ਹੋ ਕਿੱਲੇ ਦਾ ਜੇ ਨੁਕਸਾਨ ਹੋ ਜੇ, ਤੇ ਭਾਈ ਤੁਸੀਂ ਅੱਸੀ ਜਾਂਦੇ ਹੋ, ਤੁਹਾਨੂੰ ਸ਼ਰਮ ਦੀ ਘਾਟ ਹੈਗਾ ਯਾਰ। ਤੁਸੀਂ ਜ਼ਿਆਦਾ ਆਪਦੀ ਗੱਲ ਤੇ ਰਹੋ ਨਾ ਫਿਰ।
ਨਾ ਨਾ ਜੀ, ਆਪਦੀ ਜ਼ਬਾਨ ਤੇ ਤਾਂ ਇਹ ਜੇ ਰਹਿੰਦੇ ਹੁੰਦੇ ਇਹਨਾਂ ਨਾਲ ਆਹ ਗੱਲਾਂ ਹੋਣੀਆਂ ਨਹੀਂ ਸੀ ਅੱਜ।
ਜੇ ਤੂੰ ਆਮ ਘਰਾਂ ਦਾ ਪੁੱਤ ਆ, ਤੂੰ ਕਹਿਣਾ ਵੀ ਮੈਨੂੰ ਆਮ ਘਰਾਂ ਦਾ ਪੁੱਤ ਇਹਨਾਂ ਨੂੰ ਚੁੱਭਦਾ, ਇਹ ਗੱਲ ਕਹਿੰਦਾ। ਅਸੀਂ ਬਿਲਕੁਲ ਮੰਨਦੇ ਆ ਵੀ ਤੂੰ ਆਮ ਘਰਾਂ ਦਾ ਪੁੱਤ ਆਗਾ, ਤੂੰ ਮਹਿੰਦਰ ਮਾਸਟਰ ਦਾ ਮੁੰਡਾ ਗਾ, ਪੰਜ ਸੱਤ ਕਿੱਲਿਆਂ ਦਾ ਤੂੰ ਮਾਲਕ ਆਗਾ, ਚੱਲ ਅਸੀਂ ਇਸ ਗੱਲ ਨੂੰ ਮੰਨਦੇ ਆਂਗੇ। ਜੇ ਤੂੰ ਆਮ ਘਰਾਂ ਦਾ ਮੁੰਡਾ ਗਾ, ਆ ਜਿਹੜਾ ਜੁਰਮਾਨੇ ਵਾਲਾ ਕੰਮ ਹੈਗਾ ਅੱਸੀ ਅੱਸੀ ਹਜ਼ਾਰ ਪਾਉਣਾਗਾ, ਉਧਰ ਤੂੰ ਸੱਤ ਅੱਠ ਹਜ਼ਾਰ ਰੁਪਇਆ ਦਿੰਦਾਗਾ, ਇਹ ਆਮ ਘਰਾਂ ਦਾ ਪੁੱਤ ਨਹੀਂ ਕਰਦਾ ਹੁੰਦਾ। ਉਹ ਆਮ ਘਰਾਂ ਦਾ ਪੁੱਤ ਹਰ ਵਿਹੜੇ ਦਾ ਤੇ ਹਰ ਕਿਸਾਨ ਦਾ ਤੇ ਹਰ ਮਜ਼ਦੂਰ ਦਾ ਦਰਦੀ ਹੁੰਦਾ, ਕਿਉਂਕਿ ਉਹਨੇ ਆਮ ਘਰਾਂ ਦੇ ਪੁੱਤ ਨੇ ਇੱਕੇ ਪੌਣੀ ਦੇ ਵਿੱਚ ਰੋਟੀ ਜਾਂਦੀ ਹੈਗੀ, ਕਿਸਾਨ ਦੀ ਵੀ ਤੇ ਮਜ਼ਦੂਰ ਦੀ ਜਿਹੜਾ ਸੀਰੀ ਹੁੰਦਾ ਨਾਲ, ਤੇ ਉਹ ਇੱਕੇ ਰੋਟੀ ਉਹ ਖਾਂਦੇ ਹੈਗੇ, ਰੋਟੀ ਇੱਕੇ ਪੌਣੇ ਦੇ ਵਿੱਚੋਂ, ਉਹ ਦਰਦ ਸਮਝਦਾ। ਪਰ ਤੂੰ ਤਾਂ ਯਾਰ ਮਜ਼ਦੂਰਾਂ ਨੂੰ ਵੀ ਕੁੱਟੀ ਜਾਂਦਾ ਗਾ, ਅਧਿਆਪਕਾਂ ਨੂੰ ਵੀ ਕੁੱਟੀ ਜਾਂਦਾ, ਤੂੰ ਤਾਂ ਉਹ ਸਾਰਾ ਕੁਝ ਕਰੀ ਜਾਂਦਾ ਜਿਹੜਾ ਉਹਨਾਂ ਨੇ ਨਹੀਂ ਸੀ ਕੀਤਾ, ਤੂੰ ਉਹ ਵੀ ਕਰਤਾ। ਇਹਦਾ ਮਤਲਬ ਤੂੰ ਉਹ ਚੰਗੇ ਕਹਾ ਤੇ। ਇਸ ਕਰਕੇ ਭਗਵੰਤ ਮਾਨ ਦੀਆਂ ਗੱਲਾਂ ਦੇ ਵਿੱਚ ਸਿਰਫ ਕੀ ਹੈਗਾ, ਇੱਕ ਇਮੋਸ਼ਨਲ ਬਲੈਕਮੇਲ ਆ ਵੀ ਅਸੀਂ ਆਮ ਘਰਾਂ ਦੇ ਪੁੱਤ ਹਾਂ। ਇਹ ਆਮ ਊਮ ਘਰਾਂ ਦੇ ਕੋਈ ਪੁੱਤ ਨਹੀਂ। ਜਦੋਂ ਬਾਈ ਕੋਈ ਕੁਰਸੀ ਤੇ ਬਹਿ ਗਿਆ, ਸੀਐਮ ਦੀ ਕੁਰਸੀ ਤੇ ਬਹਿ ਗਿਆ, ਉਦੋਂ ਆਮ ਨਹੀਂ ਹੁੰਦਾ। ਸੀਐਮ ਦੀ ਪੰਜਾਬ ਦੀ ਕੁਰਸੀ ਆ ਇਹ, ਇਹ ਆਮ ਨਹੀਂ, ਪੂਰੇ ਭਾਰਤ ਦੇ ਵਿੱਚ ਪਹਿਲੇ ਨੰਬਰ ਦੀ ਕੁਰਸੀ ਹੈਗੀ, ਇਹ ਖਾਸ ਕੁਰਸੀ ਹੈਗੀ। ਤੂੰ ਤਾਂ ਆਮ ਘਰਾਂ ਦੇ ਪੁੱਤ ਨੇ ਡਿਬਰੂਗੜ੍ਹ ਮਾਰੇ ਸਾਡੇ, ਕੀ ਉਹਨਾਂ ਨੇ ਕੀ, ਕੀ ਕੀਤਾ ਸੀ? ਉਹਨਾਂ ਨੇ ਧਰਨਾ ਹੀ ਲਾਇਆ ਸੀਗਾ। ਜੇ ਤੂੰ ਆਮ ਘਰਾਂ ਦਾ ਪੁੱਤ ਆ, ਤੂੰ ਪੰਜਾਬ ਦਾ ਹਮਦਰਦੀ ਹੈਗਾ। ਜਿਹੜੇ ਲ- ਕੈਦੀ ਆ ਗਏ, ਸਿੱਖ ਕੈਦੀ ਆ ਗਏ, ਉਹ ਆਪਦੀਆਂ ਸਜ਼ਾਵਾਂ ਭੁਗਤ ਚੁੱਕਿਆ, ਜਿਹਨੂੰ ਕੋਈ ਅਦਾਲਤ ਨਹੀਂ ਰੋਕ ਸਕਦੀ, ਤੇ ਉਹਨਾਂ ਨੂੰ ਅਹ, ਰਿਹਾ ਕਰ ਦੇ, ਉਹ ਸੱਤਰ ਸੱਤਰ ਸਾਲ ਦੇ ਹੋ ਗਏ। ਇਸ ਕਰਕੇ ਤੂੰ ਆਮ ਘਰਾਂ ਦਾ ਨਹੀਂ, ਤੂੰ ਖਾਸ ਦਾਗਾ ਤੇ ਖਾਸ ਨਾਲ ਤੂੰ ਬਹਿੰਦਾਗਾ। ਇਸ ਕਰਕੇ ਇਹ ਆਪਾਂ ਨੂੰ ਆਮ ਲੋਕਾਂ ਨੂੰ ਸਮਝਣ ਦੀ ਲੋੜ ਆ ਕਿ ਭਗਵੰਤ ਮਾਨ ਕੋਈ ਆਮ ਨਹੀਂ। ਇਹ ਠੀਕ ਆ, ਇਮੋਸ਼ਨਲ ਬਲੈਕਮੇਲ ਜ਼ਰੂਰ ਕਰਦਾਗਾ ਤੇ ਇਹਦੀਆਂ ਤਾਰਾਂ ਕਿਤੇ ਹੋਰ ਜੁੜੀਆਂ ਹੋਈਆਂ ਨੇ, ਇਹ ਆਪਾਂ ਨੂੰ ਸਮਝਣ ਦੀ ਲੋੜ ਹੈਗੀ। ਤੇ ਆਪਾਂ ਇਹਦੇ ਤੇ ਕੀ ਕਰਨਾਗਾ ਮੂਹਰੇ ਆਉਣ ਵਾਲੇ ਸਮੇਂ ਦੇ ਵਿੱਚ, ਇਹ ਗਰਭ ਦੇ ਵਿੱਚ ਪਿਆਗਾ ਤੇ ਲੋਕ ਆਪ ਇਹ ਇਹ ਵੀ ਦੱਸ ਦੇਣਗੇ।
ਹਾਂ ਵੀ ਦੋਸਤੋ, ਆਉਣ ਵਾਲਾ ਸਮਾਂ ਤਾਂ ਤੁਹਾਨੂੰ ਪਤਾ ਹੀ ਹੈਗਾ ਕਿ ਇਲੈਕਸ਼ਨ ਆਉਣ ਵਾਲੇ ਆ। ਤੁਸੀਂ ਆਪਣੀ ਸੂਝ-ਬੂਝ ਦੇ ਨਾਲ ਅਗਲਾ ਜਿਹੜਾ ਸੀਐਮ ਹੈ ਤੁਸੀਂ ਉਹ ਚੁਣਨਾ ਹੈਗਾ। ਸੋ ਅਸੀਂ ਇਸ ਵੀਡੀਓ ਨੂੰ ਹੋਰ ਲੰਮਾ ਨਾ ਲਿਆਂਦੇ ਹੋਏ ਫਤਿਹ ਬੁਲਾਉਂਦੇ ਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ।